ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਵਗਦੇ ਨਸ਼ਿਆਂ ਦੀ ਛੇਵੇਂ ਦਰਿਆ ਨੂੰ ਠਲੰਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਹੀ ਮੁਹਿੰਮ ਤਹਿਤ ਅੱਜ ਸੰਗਰੂਰ ਪੁਲਿਸ ਵੱਲੋਂ ਅਚਾਨਕ ਚੈਕਿੰਗ ਕੀਤੀ ਗਈ ਹੈ। ਇਹ ਚੈਕਿੰਗ ਸੰਗਰੂਰ ਦੇ ਰੇਲਵੇ ਸਟੇਸ਼ਨ ਤੇ ਕੀਤੀ ਗਈ ਹੈ। ਜੋ ਵੀ ਟ੍ਰੇਨ ਸਟੇਸ਼ਨ ਤੇ ਰੁਕੀ ਉਸ ਦੀ ਚੈਕਿੰਗ ਕੀਤੀ ਗਈ। ਸੰਗਰੂਰ ਪੁਲਿਸ ਵੱਲੋਂ ਸਵਾਰੀਆਂ ਦਾ ਸਮਾਨ ਵੀ ਚੈੱਕ ਕੀਤਾ ਗਿਆ। ਇਸ ਬੰਦ ਵਿੱਚ ਸੰਗਰੂਰ ਦੇ ਡੀਐਸਪੀ ਆਰ ਸੁਖਦੇਵ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਸੰਗਰੂਰ ਪੁਲਿਸ ਦੇ ਨਾਲ-ਨਾਲ ਜੀਆਰਪੀ ਨੂੰ ਨਾਲ ਲੈ ਕੇ ਸਵਾਰੀਆਂ ਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ ਤਾਂ ਜੋ ਕੋਈ ਵੀ ਨਸ਼ਾ ਤਸਕਰ ਟ੍ਰੇਨ ਵਿੱਚ ਨਸ਼ੀਲਾ ਪਦਾਰਥ ਨਾ ਲੈ ਕੇ ਆਸਕੇ। ਇਸ ਵੇਲੇ ਡੀਐਸਪੀ ਆਰ ਸਾਹਿਬ ਨੇ ਦੱਸਿਆ ਹੈ ਕਿ ਚੈਕਿੰਗ ਦੇ ਦੌਰਾਨ ਸਾਨੂੰ ਕੋਈ ਵੀ ਸ਼ੱਕੀ ਵਿਅਕਤੀ ਨਹੀਂ ਮਿਲਿਆ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਸਰਪ੍ਰਾਈਜ਼ ਚੈਕਿੰਗ ਜਰੂਰ ਹੁੰਦੀ ਰਹੇਗੀ ਇਸ ਵੇਲੇ ਸੰਗਰੂਰ ਦੇ ਡੀਐਸਪੀ ਆਰ ਸੁਖਦੇਵ ਸਿੰਘ ਹੋਰ ਕੀ ਕੁਝ ਕਹਿ ਰਹੇ ਨੇ ਜਰਾ ਤੁਸੀਂ ਵੀ ਸੁਣੋ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਾਹਲ ਜਿਦੇ ਦਿਸ਼ਾ ਨਿਰਦੇਸ਼ ਤਹਿਤ ਸਪੈਸ਼ਲ ਡਰਾਈਵ ਚੱਲ ਰਹੀਆਂ ਨੇ ਯੋਗ ਨਸ਼ਾ ਵਿਰੋਧੀ ਕਾਰਵਾਈ ਦੇ ਚੱਲਦੇ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਹੇ ਨੇ ਜਿਹਦੇ ਵਿੱਚ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਹੈ ਇਸ ਦੇ ਨਾਲ ਨਾਲ ਜਿਹੜੀਆਂ ਟ੍ਰੇਨਾਂ ਆ ਰਹੀਆਂ ਨੇ ਉਹਨਾਂ ਦੀ ਵੀ ਚੈਕਿੰਗ ਕਰ ਰਹੇ ਹਾਂ ਤਾਂ ਜੋ ਜਿਹੜਾ ਟ੍ਰੇਨਾਂ ਦੇ ਯਾਤਰੀ ਕਈ ਵਾਰ ਟ੍ਰੇਨਾਂ ਦੇ ਜ਼ਰੀਏ ਕਈ ਨਸ਼ੇ ਦੇ ਤਸਕਰ ਕਾਰਵਾਈਆਂ ਅੰਜਾਮ ਦਿੰਦੇ ਨੇ ਉਹਨਾਂ ਤੇ ਸਾਡੀ ਸਖਤ ਨਿਗਾ ਅਸੀਂ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿੰਦੇ ਹਾਂ ਜਿਹਦੇ ਵਿੱਚ ਅਸੀਂ ਰੇਲਵੇ ਪੁਲਿਸ ਤੇ ਜਿਹੜੀ ਰੇਲਵੇ ਪ੍ਰੋਟੈਕਸ਼ਨ ਫੋਰਸ ਹੈ ਉਹਦੀ ਵੀ ਸਹਾਇਤਾ ਲੈਣੇ ਆ ਤੇ ਅੱਜ ਵੀ ਉਹਦੇ ਤਹਿਤ ਹੀ ਅਸੀਂ ਸਰਚ ਕੀਤੀ ਹੈ ਸਰਪਾ ਦੇਖਦੇ ਅਕਸਰ ਜਿਹੜੀ ਚੈਕਿੰਗ ਹੈ ਇਹ ਤਿਹਾਰਾ ਵੇ ਲਵੇ ਤਵੇ ਹੋ ਜੇ ਲੇਕਿਨ ਲਗਾਤਾਰ ਚੱਲ ਰਹੀ ਹੈ ਨਹੀਂ ਜਿੱਦਾਂ ਪੰਜਾਬ ਸਰਕਾਰ ਦਾ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਤਹਿਤ ਲਗਾਤਾਰ ਹੀ ਚੱਲਣੇ ਨੇ ਆਪਰੇਸ਼ਨ ਇਹਦੇ ਵਿੱਚ ਕਿਸੇ ਵੀ ਤਰੀਕੇ ਦੀ ਢਿੱਲ ਨਹੀਂ ਦਿੱਤੀ ਜਾਏਗੀ ਤੇ ਸਾਡੇ ਸਬਡਿਵੀਜ਼ਨ ਸੰਗਰੂਰ ਚ ਪਿਛਲੇ ਹਫਤੇ ਅਸੀਂ ਚਾਰ ਮੁਕਦਮੇ ਦਰਜ ਕੀਤੇ ਨੇ ਜਿਨ੍ਹਾਂ ਤਹਿਤ ਚਾਰ ਮੁਰਜਮ ਅਸੀਂ ਗ੍ਰਿਫਤਾਰ ਕੀਤੇ ਨੇ ਤੇ ਇਸ ਤੋਂ ਇਲਾਵਾ ਪਹਿਲੇ ਮੁਕਦਮਿਆਂ ਦੇ 10 ਸਮਰਜਮਾਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਮੁਕਦਮਿਆਂ ਚ ਅਸੀਂ ਨਜਾਇਜ਼ ਸ਼ਰਾਬ ਵੀ ਬਰਾਮਦ ਕੀਤੀ ਹੈ ਤੇ 250 ਗ੍ਰਾਮ ਦੇ ਕਰੀਬ ਜਿਹੜਾ ਹੈਰੋਇਨ ਬਰਾਮਦ ਕੀਤੀ ਹੈ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਸੀਂ ਕਰ ਰਹੇ ਹਾਂ ਅੱਜ ਟレイン ਚੈਕਿੰਗ ਕੀਤੀ ਹੈ ਜਿਹੜੇ ਯਾਤਰੀ ਸਨ ਉਹਦੀ ਚੈਕਿੰਗ ਕੀਤੀ ਹੈ ਕੋਈ ਸ਼ਕਤੀ ਬੰਦਾ ਜਾਂ ਕੋਟਦਾਰ ਤੋਂ ਨਿਕਲੇਗਾ ਨਹੀਂ ਅੱਜ ਜਿੰਦੀ ਜਿਹੜੀ ਇਸ ਲੋਕਲ ਟ੍ਰੇਨ ਸੀ ਇਹਦੇ ਵਿੱਚ ਯਾਤਰੀ ਵੀ ਥੋੜੇ ਘੱਟ ਸੀ ਲੇਕਿਨ ਜਿੰਨੇ ਵੀ ਯਾਤਰੀ ਉਤਰੇ ਨੇ ਉਹਨਾਂ ਦੀ ਵੀ ਚੈਕਿੰਗ ਕੀਤੀ ਅਸੀਂ ਡੱਬਿਆਂ 'ਚ ਵੀ ਸਟੀਮ ਭਿੱਜੀਆਂ ਸੀ ਲੇਕਿਨ ਕੋਈ ਕਿਸੇ ਤਰੀਕੇ ਦੀ ਬਰਾਮਦਗੀ ਨਹੀਂ ਹੋਈ ਇਸ ਦੇ ਨਾਲ ਨਾਲ ਮੈਂ ਤੁਹਾਡੇ ਮਾਧਿਅਮ ਰਾਈ ਹੋਰ ਵੀ ਦੱਸਣਾ ਚਾਹਾਂਗਾ ਕਿ ਅ ਪ੍ਰਾਲੀ ਦਾ ਜਿਹੜਾ ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਜਿਹੜਾ ਪ੍ਰਾਲੀ ਦਾ ਸਰੰਦ ਦੇ ਰੁਝਾਨ ਨੂੰ ਚੈੱਕ ਕਰਨ ਵਾਸਤੇ ਇਸ ਵਾਰ ਅਸੀਂ ਬਹੁਤ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ ਤਾਂ ਮੈਂ ਕਿਸਾਨ ਭਰਾਵਾਂ ਦਾ ਧੰਨਵਾਦ ਵੀ ਕਰਦਾ ਕਿ ਉਹ ਇਸ ਸਾਲ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਤੁਹਾਨੂੰ ਨਜ਼ਰ ਵੀ ਆ ਰਿਹਾ ਕਿ ਅਦਰਵਾਈਜ਼ ਇਹਨਾਂ ਦਿਨਾਂ 'ਚ ਜਿਹੜੀ ਹਵਾ ਬਹੁਤ ਦੂਸ਼ਿਤ ਹੁੰਦੀ ਸੀ ਧੂਆ ਵਗੈਰਾ ਬਹੁਤ ਹੁੰਦਾ ਸੀ ਇਸ ਸਾਲ ਬਹੁਤ ਜ਼ਿਆਦਾ ਫਰਕ ਹੈ ਤਾਂ ਬਹੁਤ ਘੱਟ ਮਾਮਲੇ ਨਜ਼ਰ ਆਏ ਨੇ ਜਿੱਤੇ ਵੀ ਕੋਈ ਇਸ ਤਰੀਕੇ ਦਾ ਮਾਮਲਾ ਨਜ਼ਰ ਆ ਰਿਹਾ ਉੱਥੇ ਅਸੀਂ ਕਾਰਵਾਈ ਕਰ ਰਿਹਾ ਤੇ ਮੈਂ ਉਮੀਦ ਕਰਦਾ ਕਿ ਇਸੇ ਤਰੀਕੇ ਨਾਲ ਨਾ ਕਿਸਾਨ ਭਰਾ ਬਰਾਲੀ ਨੂੰ ਅੱਗ ਨਹੀਂ ਲਾਉਣਗੇ ਤੇ ਸਾਡਾ ਪ੍ਰਸ਼ਾਸਨ ਦਾ ਭਰਪੂਰ ਸਹਿਯੋਗ